ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਫਿਰ ਤੁਹਾਨੂੰ ਦੱਸਾਂਗੇ ਜੀ ਪਾਈਪਿੰਗ ਲਗਾਉਣ ਦਾ ਤਰੀਕਾ, ਕਿ ਮੈਂ ਉਲਟੀ ਸਾਈਡ ਪਾਈਪਿੰਗ ਕਿਉਂ ਲਗਾਉਣੀ ਹੈਗੀ। ਕਈ ਵਾਰ ਮੈਨੂੰ ਪੁੱਛਦੇ ਨੇ ਵੀ ਤੁਸੀਂ ਪੁੱਠੀ ਸਾਈਡ ਪਾਈਪਿੰਗ ਕਿਉਂ ਰੱਖ ਕੇ ਲਗਾਉਂਦੇ ਹੋਗੇ। ਮੈਂ ਕਮੀਜ਼ ਦੇ ਉਲਟੀ ਸਾਈਡ ਰੱਖ ਕੇ ਪਾਈਪਿੰਗ ਲਗਾਉਣੀ ਆ। ਉਹਦਾ ਆਪਾਂ ਕਾਰਨ ਵੀ ਦੱਸਾਂਗੇ ਤੇ ਤੁਹਾਨੂੰ ਫਾਇਦੇ ਵੀ ਦੱਸਾਂਗੇ ਵੀ ਕੀ ਕਾਰਨ ਆ, ਕਿਉਂ ਲਾਉਂਦੇ ਹੈਗੇ, ਕੀ ਫਾਇਦਾ ਗਾ। ਜੇ ਆਪਾਂ ਦੂਜੇ ਲੋਟ ਪਾਈਪਿੰਗ ਲਗਾਈਏ ਤਾਂ ਉਹਦਾ ਕੀ ਆਪਾਂ ਨੂੰ ਨੁਕਸਾਨ ਆ, ਨੁਕਸਾਨ ਨਹੀਂ ਵੈਸੇ, ਉਹਦੇ ਨਾਲ ਜੇ ਆਪਾਂ ਨੂੰ ਥੋੜ੍ਹਾ ਜਿਹਾ ਕੰਮ ਵੱਧ ਜਾਂਦਾ ਗਾ, ਤੇ ਉਹ ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ। ਤੇ ਕਈ ਵਾਰ ਮੇਰੀਆਂ ਭੈਣਾਂ ਮੈਸੇਜ ਕਰਦੀਆਂ ਹੁੰਦੀਆਂ ਨੇ, ਸਾਨੂੰ ਪਲਾਜੋ ਦੀ ਕਟਿੰਗ ਦੱਸਿਓ, ਤੇ ਜਾਂ ਸਾਨੂੰ ਕਿਸੇ ਵੀ ਤਰ੍ਹਾਂ ਦੀ ਸਿਲਾਈ 'ਚ ਪ੍ਰੋਬਲਮ ਆਉਂਦੀ ਹੈ ਤਾਂ ਕਮੈਂਟ ਕਰਕੇ ਪੁੱਛਦੀਆਂ ਨੇ। ਵੈਸੇ ਤਾਂ ਆਪਾਂ ਹਰ ਇੱਕ ਦੇ ਕਮੈਂਟ ਦਾ ਰਿਪਲਾਈ ਦਿੰਦੇ ਹਾਂ ਜੀ, ਜੇ ਫਿਰ ਵੀ ਨਹੀਂ ਪਤਾ ਲੱਗਦਾ ਹੁੰਦਾ, ਤੁਹਾਨੂੰ ਜ਼ਿਆਦਾ ਹੀ ਜ਼ਰੂਰੀ ਹੁੰਦਾ ਗਾ ਹਨਾ, ਤਾਂ ਤੁਸੀਂ ਮੈਨੂੰ ਫੋਨ ਕਰਕੇ ਪੁੱਛ ਸਕਦੇ ਹੋਗੇ। ਫੋਨ ਦਾ ਨੰਬਰ ਜੀ ਮੇਰਾ, ਜਿਹੜੀਆਂ ਸੂਟਾਂ ਵਾਲੀਆਂ ਵੀਡੀਓ ਹੁੰਦੀਆਂ ਨੇ ਨਾ, ਸੂਟ ਸੇਲ ਕਰਨ ਵਾਲੀਆਂ, ਉਹਨਾਂ ਵਿੱਚ ਨੰਬਰ ਹੁੰਦਾ ਗਾ, ਤੁਸੀਂ ਉੱਥੇ ਮੇਰੇ ਨਾਲ ਗੱਲ ਕਰ ਸਕਦੇ ਹੋਗੇ। ਠੀਕ ਹੈ ਜੀ। ਤੇ ਹੁਣ ਆਪਾਂ ਜ਼ਿਆਦਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਆਪਾਂ ਵੀਡੀਓ ਸ਼ੁਰੂ ਕਰ ਦਿਆਂਗੇ। ਪਾਈਪਿੰਗ ਦੇਖੋ, ਮੈਂ ਕਮੀਜ਼ ਦਾ ਉਲਟਾ ਪਾਸਾ ਰੱਖਿਆ ਹੋਇਆ ਜੀ। ਦੇਖੋ, ਜਿਹੜੀ ਲਾ ਕੇ ਇਧਰਲੇ ਪਾਸੇ ਰੱਖ ਕੇ ਪਾਈਪਿੰਗ ਲਗਾਉਣੀ ਹੁੰਨੀ ਹੈਗੀ। ਇਹ ਆਪਾਂ ਤੁਹਾਨੂੰ ਦੱਸ ਦਿਆਂਗੇ। ਬਿਲਕੁਲ ਨਾ ਇਹਨੂੰ ਕਿਨਾਰੇ ਤੇ ਰੱਖ ਕੇ ਲਗਾਉਣਾ ਗਾ ਇਸ ਤਰ੍ਹਾਂ। ਇਹ ਮੈਂ ਕਿਉਂ ਉਲਟੀ ਸਾਈਡ ਰੱਖ ਕੇ ਲਗਾਉਣੀ ਹੈ ਜੀ? ਕਿਉਂਕਿ ਇਹਨੇ ਜਦੋਂ ਆਪਾਂ ਪਾਸਾ ਪਲਟ ਕੇ ਇਹਨੂੰ ਦੂਸਰੀ ਸਿਲਾਈ ਲਗਾਵਾਂਗੇ, ਇਹ ਸਿੱਧੇ ਪਾਸੇ ਆ ਜੂਗੀ। ਇਹਦਾ ਕਾਰਨ ਕੀ, ਆਪਾਂ ਤੁਹਾਨੂੰ ਪਹਿਲਾਂ ਜਦੋਂ ਪਾਈਪਿੰਗ ਆਪਾਂ ਇੱਥੋਂ ਕਟਿੰਗ ਕਰਾਂਗੇ ਨਾ ਉੱਪਰੋਂ ਚਾਕਾਂ ਕੋਲੋਂ, ਉਦੋਂ ਦੱਸਦੇ ਹਾਂ ਤੁਹਾਨੂੰ। ਆ ਦੇਖੋ, ਹੁਣ ਆਪਣੇ ਇੱਥੋਂ ਚਾਕ ਬੰਦ ਹੋਣਗੇ, ਇੱਥੋਂ ਆਪਾਂ ਪਾਈਪਿੰਗ ਨੂੰ ਕਟਿੰਗ ਕਰ ਲੈਣਾਗਾ। ਥੋੜੀ ਜਿਹੀ ਆਪਾਂ ਉੱਪਰ ਰੱਖ ਕੇ ਪਾਈਪਿੰਗ ਕਟਿੰਗ ਕਰੀ ਆ। ਇੱਥੇ ਤੱਕ ਲਗਾ ਲਈ ਹੈ ਜੀ ਆਪਾਂ। ਤੇ ਜਿਹੜੀ ਆਪਾਂ ਸਿੱਧੇ ਪਾਸੇ ਰੱਖ ਕੇ ਲਗਾਉਂਦੇ ਆ ਜੀ, ਉਹ ਬਿਲਕੁਲ ਇਹਦੇ ਇੱਥੇ ਇੱਥੇ ਰੱਖ ਕੇ ਕਿਨਾਰੇ ਤੇ ਆਉਂਦੀ ਹੁੰਦੀ ਹੈ, ਜਿੱਥੇ ਆਪਾਂ ਸਿਲਾਈ ਲਗਾਈ ਹੈਗੀ। ਉਹਦੇ ਨਾਲ ਕੀ ਹੁੰਦਾ ਜੀ, ਜੇ ਆਪਾਂ ਕਮੀਜ਼ ਖੁੱਲਾ ਕਰਨਾਗਾ ਤਾਂ ਆਪਾਂ ਨੂੰ ਪਹਿਲਾਂ ਉਹ ਸਾਰੀ ਪਾਈਪਿੰਗ ਉਧੇੜਨੀ ਪਊ, ਇੱਥੋਂ ਸਿਲਾਈ ਉਧੇੜਨੀ ਪਊ, ਦੋ ਸਿਉਣਾ ਉਧੇੜਨੀਆਂ ਪੈਣਗੀਆਂ। ਨਾਲੇ ਤਾਂ ਜਿਹੜੀ ਆਪਾਂ ਉੱਪਰ ਦੀ ਫੋਲਡ ਕਰਦੇ ਹਾਂ ਉਹ ਸਿਲਾਈ ਉਧੇੜਨੀ ਪਊਗੀ, ਨਾਲੇ ਜਿੱਥੇ ਪਾਈਪਿੰਗ ਲਗਾਈ ਹੋਈ ਆਪਾਂ ਨੂੰ ਉਹ ਸਿਲਾਈ ਉਧੇੜਨੀ ਪਊਗੀ। ਇਹਦੇ ਵਿੱਚ ਸਿਰਫ ਆਪਾਂ ਨੂੰ ਇੱਕ ਸਿਲਾਈ ਉਧੇੜਨ ਦੀ ਜ਼ਰੂਰਤ ਹੁੰਦੀ ਹੈ, ਨਾ ਕਿ ਆਪਾਂ ਨੂੰ ਦੁਬਾਰੇ ਦੁਬਾਰੇ ਸਾਰਾ ਕੰਮ ਕਰਨਾ ਪੈਂਦਾ। ਥੋੜੀ ਜਿਹੀ ਸਿਲਾਈ ਆਪਾਂ ਇੰਨੀ ਕੁ ਸਿਲਾਈ ਉਧੇੜ ਸਕਦੇ ਆਂਗੇ ਤੇ ਉੱਥੋਂ ਹੀ ਆਪਾਂ ਸਾਰਾ ਕਮੀਜ਼ ਸੈੱਟ ਕਰ ਸਕਦੇ ਹਾਂ ਆਪਦਾ। ਤੇ ਹੁਣ ਆਪਾਂ ਤੁਹਾਨੂੰ ਲਗਾ ਕੇ ਦਿਖਾਉਂਦੇ ਆ ਇਹ। ਆਪਾਂ ਦੂਜੀ ਸਾਈਡ ਵੀ ਪਹਿਲਾਂ ਲਗਾ ਲਈਏ। ਹੁਣ ਆਪਾਂ ਦੂਜੀ ਸਾਈਡ ਰੱਖ ਕੇ ਲਗਾ ਲੈਂਦੇ ਆ।
ਦੇਖੋ, ਪਾਈਪਿੰਗ ਆਪਾਂ ਦੋਨੇ ਸਾਈਡ ਲਗਾ ਲਈ ਹੈ ਜੀ। ਹੁਣ ਆਪਾਂ ਜਿਹੜੇ ਕਾਰਨ ਮੈਂ ਉਲਟੀ ਸਾਈਡ ਲਾਉਣੀ ਹੈ ਨਾ ਪਾਈਪਿੰਗ, ਉਹ ਦੱਸਦੇ ਹਾਂ ਤੁਹਾਨੂੰ। ਜਦੋਂ ਆਪਾਂ ਦੇਖੋ ਹਿੱਪ ਇੱਥੋਂ ਚਾਹੇ ਟਾਈਟ ਕਰਨੀ ਹੈ, ਚਾਹੇ ਆਪਾਂ ਹਿੱਪ ਖੋਲ੍ਹਣੀ ਹੈਗੀ, ਤਾਂ ਸਿਰਫ ਜਿਹੜੀ ਆਪਾਂ ਆਹ ਵਾਲੀ ਸਿਲਾਈ ਲਗਾਵਾਂਗੇ ਨਾ, ਆਹ ਮੋੜ ਕੇ ਸਿਲਾਈ ਲਗਾਵਾਂਗੇ, ਸਿਰਫ ਆਪਾਂ ਨੂੰ ਇਹੀ ਇੰਨੀ ਕੁ ਸਿਲਾਈ ਖੋਲ੍ਹਣ ਦੀ ਜ਼ਰੂਰਤ ਪਊ। ਇੰਨੀ ਕੁ ਸਿਲਾਈ ਖੋਲ੍ਹ ਕੇ ਆਪਾਂ ਇਹਨੂੰ ਇੱਧਰ ਨੂੰ ਵੀ ਕਰ ਸਕਦੇ ਹਾਂ ਤੇ ਇਹਨੂੰ ਆਪਾਂ ਅੰਦਰ ਨੂੰ ਵੀ ਕਰ ਸਕਦੇ ਹਾਂ। ਜੇ ਹਿੱਪ ਆਪਾਂ ਟਾਈਟ ਕਰਨੀ ਹੋਵੇ, ਜੇ ਆਪਾਂ ਹਿੱਪ ਖੁੱਲ੍ਹੀ ਕਰਨੀ ਹੈ ਤਾਂ ਇਹਨੂੰ ਆਪਾਂ ਇੱਥੋਂ ਸਿਲਾਈ ਲਗਾ ਦਾਂਗੇ। ਜੇ ਆਪਣੀ ਇਹ ਪਾਈਪਿੰਗ ਪਹਿਲਾਂ ਹੀ ਲੱਗੀ ਹੋਊਗੀ, ਜੇ ਆਪਣੀ ਇੱਥੇ ਪਾਈਪਿੰਗ ਲਗਾਈ ਹੋਊਗੀ, ਤਾਂ ਜਿਹੜੀ ਆ ਉੱਪਰ ਵਾਲੀ ਸਿਲਾਈ ਆਪਾਂ ਨੂੰ ਉਹ ਵੀ ਖੋਲ੍ਹਣੀ ਪਊ, ਸਾਰੀ ਪਾਈਪਿੰਗ ਵੀ ਆਪਾਂ ਨੂੰ ਉਧੇੜਨੀ ਪਊਗੀ। ਇਸ ਕਰਕੇ ਇਹ ਸੌਖਾ ਤਰੀਕਾ ਰਹਿੰਦਾ, ਨਾਲੇ ਇਹਦੇ ਵਿੱਚ ਵਲ ਨਹੀਂ ਪੈਂਦਾਗਾ। ਜਿਹੜੀ ਆਪਾਂ ਪਹਿਲਾਂ ਪਾਈਪਿੰਗ ਲਗਾ ਕੇ ਉੱਪਰ ਦੀ ਆਪਾਂ ਸਿਲਾਈ ਲਾਉਂਦੇ ਆ, ਉਹਦੇ ਵਿੱਚ ਵਲ ਪੈਂਦਾਗਾ ਕੱਪੜੇ 'ਚ। ਇਸ ਤਰ੍ਹਾਂ ਆਪਾਂ ਇਹਨੂੰ ਫੋਲਡ ਕਰ ਲਾਂਗੇ। ਜੇ ਤੁਹਾਡੇ ਤਾਂ ਸਿੱਧੀ ਤਰ੍ਹਾਂ ਨਹੀਂ ਲੱਗਦੀ ਜੀ, ਤਾਂ ਤੁਸੀਂ ਨਿਸ਼ਾਨ ਲਗਾ ਲਿਆ ਕਰੋ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਦੇਖੋ, ਇਸ ਤਰ੍ਹਾਂ ਆਪਣੀ ਪਾਈਪਿੰਗ ਲੱਗ ਚੁੱਕੀ ਹੈ। ਜੇ ਤੁਸੀਂ ਕੱਚੀ ਸਿਲਾਈ ਲਗਾਉਣੀ ਹੈ, ਕੱਚੀ ਸਿਲਾਈ ਵੀ ਲਗਾ ਸਕਦੇ ਹੋ। ਜੇ ਇਸੇ ਤਰ੍ਹਾਂ ਤਰਪਾਈ ਕਰਨੀ ਹੈ ਤਾਂ ਇਸੇ ਤਰ੍ਹਾਂ ਵੀ ਤਰਪਾਈ ਕਰ ਸਕਦੇ ਹੋ। ਦੇਖੋ, ਨਾ ਤਾਂ ਇਧਰਲੀ ਸਾਈਡ ਕੋਈ ਵਲ ਆਇਆ, ਨਾ ਇਧਰਲੀ ਸਾਈਡ ਕੋਈ ਵਲ ਆਇਆ। ਆਪਾਂ ਜਿਸ ਤਰ੍ਹਾਂ ਸਿਲਾਈ ਲਗਾਈ ਹੈਗੀ, ਹੁਣ ਆਪਾਂ ਦੂਜੀ ਸਾਈਡ ਤੋਂ ਵੀ ਫੋਲਡ ਕਰ ਲੈਂਦੇ ਆਂਗੇ। ਉਸ ਨੂੰ ਜੀ ਆਪਾਂ ਪਹਿਲਾਂ ਇੱਥੇ ਰੱਖ ਕੇ ਲਗਾਉਂਦੇ ਆਂਗੇ, ਫਿਰ ਇਹ ਤੋਂ ਬਾਅਦ ਆਪਾਂ ਫੋਲਡ ਕਰਦੇ ਆਂਗੇ। ਇਹਨੂੰ ਆਪਾਂ ਘੇਰਾ ਵੱਧ ਘੱਟ ਕਰਨਾ ਉਸੇ ਤਰ੍ਹਾਂ, ਜਿਸ ਤਰ੍ਹਾਂ ਆਪਾਂ ਹਿੱਪ ਵੱਧ ਘੱਟ ਕਰ ਸਕਦੇ ਹਾਂ, ਘੇਰਾ ਵੀ ਆਪਾਂ ਉਸੇ ਤਰ੍ਹਾਂ ਵੱਧ ਘੱਟ ਕਟਿੰਗ ਵੱਧ ਘੱਟ ਕਰ ਸਕਦੇ ਹਾਂ ਜੀ। ਇਹਨੂੰ ਆਪਾਂ ਇੱਥੋਂ ਅੰਦਰ ਨੂੰ ਇਸ ਤਰ੍ਹਾਂ ਤਰਪਾਈ ਕਰਨ ਵੇਲੇ ਫੋਲਡ ਕਰ ਲਾਂਗੇ, ਜਿਹੜਾ ਆਪਾਂ ਵੱਧ ਆ ਪਾਈਪਿੰਗ ਛੱਡੀ ਹੈਗੀ। ਨਹੀਂ, ਤੁਸੀਂ ਇਹਨੂੰ ਅੰਦਰਲੀ ਸਾਈਡ ਇਸੇ ਤਰ੍ਹਾਂ ਪਹਿਲਾਂ ਫੋਲਡ ਕਰਕੇ ਵੀ ਸਿਲਾਈ ਲਗਾ ਸਕਦੇ ਹੋਗੇ।
ਆਪਾਂ ਦੋਨੇ ਸਾਈਡ ਤੁਹਾਨੂੰ ਚਾਕ ਫੋਲਡ ਕਰਕੇ ਦਿਖਾ ਦਿੱਤੇ ਨੇਗੇ ਵੀ ਆਪਣਾ ਵਲ ਵਗੈਰਾ ਪੈਂਦਾ ਜਾਂ ਨਹੀਂ ਪੈਂਦਾ। ਦੇਖੋ, ਇੱਥੋਂ ਆਪਾਂ ਇਸ ਤਰ੍ਹਾਂ ਚਾਕ ਬੰਦ ਕਰ ਲਏ ਨੇਗੇ। ਠੀਕ ਹੈ ਜੀ, ਇੱਧਰਲਾ ਚਾਕ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਹਾਂ ਵੀ ਕੋਈ ਵਲ ਆਪਣਾ ਨਹੀਂ ਆਇਆ ਹੈਗਾ ਗਾ ਫੋਲਡ ਕਰਨ ਵੇਲੇ, ਨਾ ਹੀ ਆਪਣਾ ਪਾਈਪਿੰਗ ਲਗਾਉਣ ਵੇਲੇ ਕੋਈ ਵਲ ਆਇਆ। ਇਸ ਤਰ੍ਹਾਂ ਤੁਸੀਂ ਫਿਨਿਸ਼ਿੰਗ ਨਾਲ ਪਾਈਪਿੰਗ ਲਗਾ ਸਕਦੇ ਹੋਗੇ। ਤਰਪਾਈ ਕਰਨ ਵਿੱਚ ਵੀ ਤੁਹਾਡਾ ਕੋਈ ਵਲ ਵਗੈਰਾ ਨਹੀਂ ਆਊਗਾ। ਇਹ ਸੌਖਾ ਤਰੀਕਾ ਜੀ ਤੇ ਨਾਲੇ ਆਪਾਂ ਨੂੰ ਜ਼ਿਆਦਾ ਕੋਈ ਆਪਣਾ ਕੰਮ ਨਹੀਂ ਵੱਧਦਾ ਜੇ ਆਪਾਂ ਨੂੰ ਕਮੀਜ਼ ਟਾਈਟ ਜਾਂ ਖੁੱਲ੍ਹਾ ਕਰਨਾ ਪਵੇ। ਇਸ ਕਰਕੇ ਮੈਂ ਉਲਟੀ ਸਾਈਡ ਪਾਈਪਿੰਗ ਲਗਾਉਣੀ ਆ। ਦੂਜੇ ਤਰੀਕੇ ਨਾਲ ਵੀ ਲਗਾ ਸਕਦੇ ਹੋਗੇ, ਉਹ ਵੀ ਕੋਈ ਉਹ ਨਹੀਂ ਹੈਗਾ ਗਾ, ਪਰ ਇਹ ਤਰੀਕਾ ਮੈਨੂੰ ਈਜੀ ਲੱਗਦਾ ਤੇ ਨਾਲੇ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਚਲੋ ਠੀਕ ਹੈ ਜੀ, ਅੱਜ ਵਾਲੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਿਆ ਵੀ ਪਾਈਪਿੰਗ ਕਿਸ ਤਰ੍ਹਾਂ ਲਗਾਉਣੀ ਹੈਗੀ। ਮੈਨੂੰ ਉਮੀਦ ਆ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊ। ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।